ਭਾਰਤ ਅਤੇ ਪਾਕਿਸਤਾਨ ਵਿਚਕਾਰ ਵੱਧ ਰਹੇ ਤਣਾਅ ਦੇ ਮੱਦੇਨਜ਼ਰ ਕੇਂਦਰ ਸਰਕਾਰ ਦੇ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਮੌਕ ਡਰਿਲ ਕਰਵਾਉਣ ਦੇ ਹੁਕਮ ਦਿੱਤੇ ਨੇ। ਕੇਂਦਰ ਗ੍ਰਹਿ ਮੰਤਰਾਲਾ ਮੁਤਾਬਕ ਯਾਨੀ ਕਿ ਅਗਲੇ ਦਿਨ ਸੱਤ ਮਈ ਨੂੰ ਦੇਸ਼ ਭਰ ਦੇ ਦੋ ਸੌ ਚੁਤਾਲੀ ਚੁਣਵੇਂ ਜ਼ਿਲ੍ਹਿਆਂ ਵਿੱਚ ਮੌਕ ਡਰਿਲ ਕੀਤੀ ਜਾਵੇਗੀ, ਜਿਸ ਦੇ ਤਹਿਤ ਲੋਕਾਂ ਨੂੰ ਯੁੱਧ ਜਾਂ ਆਫਤ ਸਮੇਂ ਆਪਣੀ ਜ਼ਿੰਦਗੀ ਬਚਾਉਣ ਦੀ ਸਿਖਲਾਈ ਜਿਹੜੀ ਦਿੱਤੀ ਜਾਵੇਗੀ। ਸਿੱਧੇ ਤੌਰ ਤੇ ਇਸ ਦਾ ਮਤਲਬ ਸਿਵਲ ਡਿਫੈਂਸ ਨੂੰ ਬਿਹਤਰ ਤਿਆਰੀ ਦੇ ਨਾਲ ਕਰਨਾ। ਦੇਸ਼ ਵਿੱਚ ਇਸ ਤੋਂ ਪਹਿਲਾਂ ਆਖਰੀ ਵਾਰ ਜੇ ਅਜਿਹੀ ਮੌਕ ਡਰਿਲ ਜਿਹੜੀ ਹੈ ਉਹ ਹੋ ਰਹੀ ਹੈ। ਦੱਸ ਦਈਏ ਕਿ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਪਹਿਲਾਂ ਹੋਈ ਸੀ ਇਹ ਮੌਕ ਡਰਿਲ। ਹੁਣ ਇਹ ਸਾਇਰਨ ਹਮਲੇ ਜਾਂ ਕਿਸੇ ਵੱਡੀ ਆਫਤ ਸਮੇਂ ਚੇਤਾਵਨੀ ਦੇਣ ਲਈ ਵਜਾਏ ਜਾਂਦੇ ਨੇ। ਇਹ ਤੇਜ਼ ਆਵਾਜ਼ ਵਾਲਾ ਵਾਰਨਿੰਗ ਸਿਸਟਮ ਹੁੰਦਾ ਹੈ। ਇਹਦੀ ਆਵਾਜ਼ ਦੱਸ ਦਈਏ ਕਿ ਇੱਕ ਸੌ ਵੀਹ ਤੋਂ ਚਾਲੀ ਡੈਸੀਬਲ ਤੱਕ ਹੁੰਦੀ ਹੈ, ਜੋ ਦੋ ਤੋਂ ਪੰਜ ਕਿਲੋਮੀਟਰ ਦਾਇਰੇ ਦੇ ਵਿੱਚ ਸੁਣੀ ਜਾਂਦੀ ਹੈ। ਉੱਥੇ ਹੀ ਇਹ ਆਵਾਜ਼ ਚੱਕਰਵਾਦੀ ਪੈਟਰਨ 'ਚ ਹੁੰਦੀ ਹੈ, ਹੌਲੀ-ਹੌਲੀ ਤੇਜ਼ ਹੋ ਕੇ ਮੁੜ ਘਟਦੀ ਹੈ।
देखिए, पंजाब के लगभग बीस डिस्ट्रिक्टों में मॉक ड्रिल होगी। उसके लिए पंजाब के सभी सिविल और डिफेंस के और पंजाब पुलिस के हमारी सभी एजेंसियां जो हैं वो जो है होम मिनिस्ट्री के साथ मिलकर इस मॉक ड्रिल में भाग लेंगी और हम अपने नागरिकों को अवेयर करेंगे कि कैसे जंग के हालात में कैसे उसका टाकरा करना है, कैसे मुकाबला करना है। तो हम बिल्कुल इस मॉक ड्रिल में अच्छे तरीके से भाग लेंगे। तो लगभग बीस डिस्ट्रिक्ट चुने हैं, गुरदासपुर से लेकर फिरोजपुर तक और पूरे पंजाब के लगभग बीस डिस्ट्रिक्ट जो हैं वो उनका उनको चुना गया है, केंद्र सरकार ने चुना है, मिनिस्ट्री ऑफ होम ने चुना है। तो बिल्कुल हम अपने नागरिकों को अवेयर करेंगे ताकि कोई भी हमला हो तो उसके लिए लोग तैयार रहें, क्योंकि पंजाब का एक बहुत बड़ा बॉर्डर जो है पाँच सौ किलोमीटर का बॉर्डर जो है वो सरहद पे लगता है। पाँच सौ किलोमीटर के लोग बिल्कुल पूरी तैयारी है। पाँच सौ किलोमीटर का बॉर्डर भी हम प्रोटेक्ट करेंगे, अपने नागरिकों को भी हम प्रोटेक्ट करेंगे। हमारे पंजाब के माननीय मुख्यमंत्री सरदार भगवंत सिंह मान जी खुद इसकी देखरेख कर रहे हैं, किसी की भी जान माल को खतरा नहीं होगा।
ਇਹ ਮੌਕ ਡਰਿਲ ਜਿਹੜੀ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਪਹਿਲਾਂ ਹੋਈ ਸੀ, ਜੋ ਹੁਣ ਇਸ ਵਾਰ ਫਿਰ ਹੋਣ ਜਾ ਰਹੀ ਹੈ।
ਸੋ ਸਾਡੇ ਨਾਲ ਅਮਿਤ ਸੇਠੀ ਜਿਹੜੇ ਨੇ ਚੰਡੀਗੜ੍ਹ ਤੋਂ ਲਾਈਵ ਨੇ। ਅਮਿਤ ਸੇਠੀ, ਸੁਣ ਪਾ ਰਹੇ ਹੋ ਤੁਸੀਂ?
ਜੀ ਬਿਲਕੁਲ।
ਅਮਿਤ ਸੇਠੀ, ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੋ ਚੱਲ ਰਿਹਾ ਹੈ, ਉਸ ਵਿਚਾਲੇ ਹੁਣ ਕਿਹਾ ਜਾ ਰਿਹਾ ਕਿ ਮੌਕ ਡਰਿਲ ਜਿਹੜੀ ਹੈ ਉਹ ਹੋਵੇਗੀ। ਮੌਕ ਡਰਿਲ ਜਿਹੜੀ ਹੈ ਦੋ ਸੌ ਚੁਤਾਲੀ ਚੁਣੀਵੇਂ ਜ਼ਿਲ੍ਹਿਆਂ ਦੇ ਵਿੱਚ ਹੋਵੇਗੀ। ਕੀ ਕੁਝ ਕਹਿਣਾ ਇਸ ਨੂੰ ਲੈ ਕੇ?
ਬਿਲਕੁਲ, ਮੈਂ ਵੀ ਦੱਸਣਾ ਚਾਹੂੰਗਾ ਕਿ ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਵਿੱਚ ਕਰੀਬ ਵੀਹ ਜਿਹੜੇ ਨੇ ਸ਼ਹਿਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਵਿੱਚ ਮੌਕ ਡਰਿਲ ਹੋਵੇਗੀ। ਖਾਸ ਕਰ ਗੁਰਦਾਸਪੁਰ ਤੋਂ ਲੈ ਕੇ ਜਿਹੜੇ ਬਾਰਡਰ ਏਰੀਆ ਨੇ ਉੱਥੇ ਜਿਹੜੇ ਨੇ ਮੌਕ ਡਰਿਲ ਕੀਤੀ ਜਾਵੇਗੀ, ਬਲੈਕ ਆਊਟ ਜਿਹੜਾ ਹੈ ਉਹ ਕੀਤਾ ਜਾਵੇਗਾ। ਨਾਲ ਹੀ ਅਗਰ ਅਸੀਂ ਚੰਡੀਗੜ੍ਹ ਦੀ ਗੱਲ ਕਰੀਏ ਤੇ ਕੁਝ ਦੇਰ ਆਪਣਾ ਕੁਝ ਹੀ ਦੇਰ ਬਾਅਦ ਜਿਹੜੀ ਹੈ, ਯਾਨੀ ਕਿ ਚਾਰ ਸਵਾ ਚਾਰ ਵਜੇ ਦੇ ਆਸ-ਪਾਸ ਜਿਹੜਾ ਹੈ ਚੰਡੀਗੜ੍ਹ ਦੇ ਜਿਹੜੇ ਡੀਸੀ ਹੈ ਉਹ ਵੀ ਜਿਹੜੀ ਹੈ ਜਾਣਕਾਰੀ ਦੇ ਰਹੇ ਨੇ ਕਿ ਕਿਸ ਤਰੀਕੇ ਨਾਲ ਮੌਕ ਡਰਿਲ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਕਰਨੀ ਹੈ। ਤੇ ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਹੈ ਇਹ ਮੌਕ ਡਰਿਲ ਜਿਹੜੀ ਹੈ ਕੀਤੀ ਜਾ ਰਹੀ ਹੈ। ਅਗਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਇੰਡੀਆ ਪਾਕਿਸਤਾਨ ਦੀ ਜਿਹੜੇ ਹੈ ਵੀ ਜਿਹੜੇ ਤਣਾਅਪੂਰਨ ਦੇ ਹਾਲਾਤ ਚੱਲ ਰਹੇ ਨੇ, ਉਹਨੂੰ ਲੈ ਕੇ ਜਿਹੜੀ ਹੈ ਮੌਕ ਡਰਿਲ ਕੀਤੀ ਜਾ ਰਹੀ ਹੈ ਕਿ ਜੰਗ ਵੇਲੇ ਜਿਹੜੀ ਹੈ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਹੁੰਦੀ ਹੈ, ਕਿਸ ਤਰ੍ਹਾਂ ਆਪਣੇ ਆਪ ਨੂੰ ਤੁਸੀਂ ਬਚਾਉਣਾ ਹੈ, ਕਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਨੂੰ ਬਚਾਉਣਾ, ਤੇ ਉਹਨੂੰ ਲੈ ਕੇ ਪੂਰੀ ਜਿਹੜੀ ਹੈ ਜਾਣਕਾਰੀ ਦਿੱਤੀ ਜਾਵੇਗੀ। ਵੱਡਾ ਇੱਕ ਜਿਹੜਾ ਹੈ ਹੂਟਰ ਹੈ ਉਹ ਜਿਹੜਾ ਹੈ ਵਜਾਇਆ ਜਾਵੇਗਾ, ਬਿਲਕੁਲ ਬਲੈਕ ਆਊਟ ਜਿਹੜਾ ਹੈ ਕੀਤਾ ਜਾਏਗਾ। ਤੇ ਬਿਲਕੁਲ ਇਸ ਤੋਂ ਪਹਿਲਾਂ ਵੀ ਜਿਹੜਾ ਹੈ ਦੇਖਣ ਨੂੰ ਮਿਲਦਾ ਹੈ ਕਿ ਪੰਜਾਬ ਦੇ ਜਿਹੜੇ ਕੁਝ ਇੱਕ ਏਰੀਆ ਸੀਗਾ ਉਹਦੇ ਵਿੱਚ ਜਿਹੜਾ ਇੱਕ ਦੋ ਦਿਨ ਪਹਿਲਾਂ ਵੀ ਜਿਹੜੀ ਇਸ ਤਰ੍ਹਾਂ ਮੌਕ ਹੈ ਕੀਤੀ ਗਈ ਸੀ ਕਿ ਬਲੈਕ ਆਊਟ ਜਿਹੜਾ ਹੈ ਬਿਲਕੁਲ ਕੀਤਾ ਗਿਆ ਸੀ ਜਿਹੜਾ ਏਰੀਆ ਬਾਰਡਰ ਦੇ ਨਾਲ ਲੱਗਦਾ ਜੀ।
ਅਮਿਤ, ਦੇਖਿਆ ਜਾਵੇ ਕਿ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਪੈਦਾ ਹੋ ਗਿਆ ਮੌਕ ਡਰਿਲ ਨੂੰ ਲੈ ਕੇ, ਕੀ ਕੁਝ ਕਹਿਣਾ ਚਾਹੋਗੇ ਉਸ ਨੂੰ ਵੇਖ ਕੇ?
ਹਾਂ ਬਿਲਕੁਲ, ਅਗਰ ਲੋਕਾਂ ਦੀ ਗੱਲ ਕਰੀਏ ਕਿਉਂਕਿ ਪਾਕਿਸਤਾਨ ਜਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਜਿਹੜੀ ਹੈ ਤਣਾਅਪੂਰਨ ਜਿਹੜੀ ਸਥਿਤੀ ਚੱਲ ਰਹੀ ਹੈ, ਹਾਲਾਂਕਿ ਲੋਕ ਜਿਹੜੇ ਨੇ ਮੈਂ ਕਹਿਣਾ ਚਾਹਾਂਗਾ ਕਿ ਅਵੇਅਰ ਵੀ ਦਿਖ ਰਹੇ ਨੇ। ਤਰ੍ਹਾਂ ਹੀ ਇਹ ਮੌਕ ਡਰਿਲ ਦੀ ਜਦੋਂ ਦੀ ਗੱਲ ਚੱਲ ਰਹੀ ਹੈ ਤੇ ਠੀਕ ਹੈ ਲੋਕਾਂ ਦੇ ਵੀ ਜ਼ਰੂਰ ਚਰਚਾ ਦਾ ਇੱਕ ਵਿਸ਼ੇ ਬਣਿਆ ਹੋਇਆ। ਲੋਕ ਜਿਹੜੇ ਨੇ ਚਰਚਾ ਕਰ ਰਹੇ ਕਿ ਅਕਸਰ ਮੌਕ ਡਰਿਲ ਉਸੇ ਦਰਮਿਆਨ ਕੀਤੀ ਜਾਂਦੀ ਹੈ ਕਿ ਜਦੋਂ ਜੰਗ ਜਿਹੜੀ ਹੈ ਲੱਗਣੀ ਹੁੰਦੀ ਹੈ। ਦੇਖਣਾ ਹੋਵੇਗਾ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਰਕਾਰਾਂ ਕੀ ਫੈਸਲਾ ਲੈਂਦੀਆਂ ਨੇ, ਮਗਰ ਲੋਕ ਵੀ ਕਿਤੇ ਨਾ ਕਿਤੇ ਅਵੇਅਰ ਜਿਹੜੇ ਨੇ ਬਿਲਕੁਲ ਦਿਖ ਰਹੇ ਨੇ ਮੌਕ ਡਰਿਲ ਨੂੰ ਲੈ ਕੇ। ਸਾਫ਼ ਤੌਰ ਤੇ ਜਿਸ ਤਰ੍ਹਾਂ ਹੁਣ ਅੱਜ ਡੀਸੀ ਨੇ ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕਰੀਏ ਤੇ ਉਹ ਵੀ ਦੱਸਣਗੇ ਕਿ ਲੋਕਾਂ ਨੂੰ ਜਿਹੜਾ ਹੈ ਉਸ ਸਮੇਂ ਕਿਸ ਤਰ੍ਹਾਂ ਜਿਹੜਾ ਹੈ ਅਵੇਅਰ ਰਹਿਣਾ ਹੈ, ਕਿਆ ਘਰ ਦੇ ਅੰਦਰ ਉਸ ਸਮੇਂ ਰਹਿਣਾ ਹੈ ਜਾਂ ਬੱਚਿਆਂ ਨੂੰ ਜਿਹੜਾ ਹੈ ਜਾਂ ਘਰ ਦੇ ਜਿਹੜੇ ਪਰਿਵਾਰਿਕ ਮੈਂਬਰ ਨੇ ਉਹਨਾਂ ਨੂੰ ਜਿਹੜੀ ਹੈ ਸੁਰੱਖਿਅਤ ਸਥਾਨਾਂ ਤੇ ਜਿਹੜਾ ਹੈ ਕਿਸ ਤਰ੍ਹਾਂ ਰੱਖਣਾ ਹੈ, ਇਹ ਪੂਰਾ ਜਿਹੜੀ ਹੈ ਜਿਹੜੀ ਹੈ ਮੌਕ ਡਰਿਲ ਦੇ ਵਿੱਚ ਜਿਹੜੀ ਹੈ ਦੱਸਿਆ ਜਾਵੇਗਾ।
ਵਧੇਰੇ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਅਮਿਤ। ਫਿਰੋਜ਼ਪੁਰ ਤੋਂ ਲਾਈਵ ਨੇ ਸਾਡੇ ਨਾਲ ਸਿਮਰਨ ਸਿੱਧੂ। ਸਿਮਰਨ ਸਿੱਧੂ, ਆਵਾਜ਼ ਸੁਣ ਪਾ ਰਹੇ ਹੋ ਤੁਸੀਂ?
ਸਿਮਰਨ ਸਿੱਧੂ, ਭਾਰਤ ਪਾਕਿਸਤਾਨ ਦੇ ਵਿਚਕਾਰ ਵੱਧ ਰਹੇ ਤਣਾਅ ਨੂੰ ਲੈ ਕੇ ਹੁਣ ਜਿਹੜੀ ਮੌਕ ਡਰਿਲ ਹੈ ਉਹ ਹੋਵੇਗੀ, ਪਰ ਇਸ ਤੋਂ ਇਲਾਵਾ ਵੀ ਜਾਣਨਾ ਚਾਹਾਂਗੇ ਕਿ ਇਹ ਮੌਕ ਡਰਿਲ ਦੇ ਜਿਹੜੇ ਸਾਇਰਨ ਨੇ ਉਹ ਕਿੱਥੇ-ਕਿੱਥੇ ਲਗਾਏ ਜਾਣਗੇ?
ਹਾਂ ਜੀ ਮਨਦੀਪ ਜੀ, ਦੱਸ ਦਈਏ ਜੀ ਕਿ ਮੌਕ ਡਰਿਲ ਜਿਹੜਾ ਹੈਗਾ ਇਹ ਅੱਜ ਫਿਰੋਜ਼ਪੁਰ ਛਾਉਣੀ ਦੇ ਵਿੱਚ ਜਿਹੜਾ ਅੱਜ ਸੱਤ ਤੋਂ ਸਵਾ ਸੱਤ ਵਜੇ ਤੇ ਦੱਸਿਆ ਜਿਹੜਾ ਕਿ ਜਾ ਰਿਹਾ ਹੈ। ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਇਹ ਇੱਕ ਰਿਹਰਸਲ ਦੇ ਤੌਰ ਤੇ ਜਿਹੜਾ ਕੀਤਾ ਜਾਏਗਾ। ਫਿਰੋਜ਼ਪੁਰ ਦੇ ਸਿਟੀ ਤੇ ਫਿਰੋਜ਼ਪੁਰ ਕੈਂਟ ਦੇ ਵਿੱਚ ਦੋਨਾਂ ਜਗ੍ਹਾ ਦੇ ਵਿੱਚ ਇਹ ਕੀਤਾ ਜਾਵੇਗਾ ਜੀ।
ਜੀ ਸਿਮਰਨ ਸਿੱਧੂ, ਵਧੇਰੀ ਜਾਣਕਾਰੀ ਲਈ ਧੰਨਵਾਦ। ਦੱਸ ਦਈਏ ਕਿ ਇਸ ਵਾਰ ਮੌਕ ਡਰਿਲ ਜਿਹੜੀ ਹੈ ਦੋ ਸੌ ਚੁਤਾਲੀ ਚੁਣਿੰਵੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੋਵੇਗੀ। ਉੱਥੇ ਹੀ ਭਾਰਤ ਤੇ ਪਾਕਿਸਤਾਨ ਵਿਚਕਾਰ ਵੱਧ ਰਹੇ ਤਣਾਅ ਨੂੰ ਲੈ ਕੇ ਹੁਣ ਜਿਹੜਾ ਹੈ ਭਾਰਤ ਦੇ ਵਿੱਚ ਮੌਕ ਡਰਿਲ ਜਿਹੜੀ ਉਹ ਹੋਵੇਗੀ ਇੱਕ ਸੌ ਦੋ ਸੌ ਚੁਤਾਲੀ ਚੁਣਿੰਵੇ ਜ਼ਿਲ੍ਹਿਆਂ ਦੇ ਵਿੱਚ। ਇਸ ਤੋਂ ਪਹਿਲਾਂ ਦੱਸ ਦਈਏ ਕਿ ਆਖਰੀ ਵਾਰ ਅਜਿਹੀ ਮੌਕ ਡਰਿਲ ਸੀਗੀ ਉਹ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਪਹਿਲਾਂ ਹੋਈ ਸੀ, ਜੋ ਇਸ ਵਾਰ ਹੁਣ ਦੁਬਾਰਾ ਦੁਹਰਾਈ ਜਾ ਰਹੀ ਹੈ। ਦੱਸ ਦਈਏ ਕਿ ਦੋ ਤੋਂ ਪੰਜ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇਹ ਜਿਹੜੀ ਆਵਾਜ਼ ਇਸ ਦੀ ਸੁਣੀ ਜਾ ਸਕਦੀ ਹੈ।